ਕਿ ਸਿੱਖਾਂ ਦੇ ਬਾਰੇ ਦੇ ਵਿੱਚ ਇਤਿਹਾਸ ਵਿਗਾੜਨਾ, ਤਸਵੀਰਾਂ ਪੇਸ਼ ਕਰਨੀਆਂ, ਇਸ ਤਰ੍ਹਾਂ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਬੜੀਆਂ ਦੁਖਦਾਈ ਨੇ। ਅੱਜ ਵੀ ਇੱਕ ਪੋਸਟਰ ਰਿਲੀਜ਼ ਹੋਇਆ ਜਿਸ ਦੇ ਵਿੱਚ ਇੱਕ ਫਿਲਮੀ ਐਕਟਰ Aamir Khaan ਨੂੰ ਗੁਰੂ ਨਾਨਕ ਦੇਵ ਜੀ ਵਰਗਾ ਬਣਾ ਕੇ ਪੇਸ਼ ਕੀਤਾ ਗਿਆ, ਪਰ ਉੱਥੇ ਕਿਹਾ ਜਾ ਰਿਹਾ ਕਿ ਨਵੀਂ ਤਕਨੀਕ AI ਰਾਹੀਂ ਉਹ ਬਣਾਇਆ ਗਿਆ। ਅਸੀਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੇ ਕਾਰਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹਿੰਦੇ ਹਾਂ। ਭਾਵੇਂ ਕਿ ਕੁਝ ਜਥੇਬੰਦੀਆਂ ਨੇ, ਭਾਵੇਂ ਸਰਕਾਰ ਨਾਲ ਸੰਬੰਧਿਤ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਪਰ ਅਸੀਂ ਇਹ ਕਹਿੰਦੇ ਹਾਂ ਕਿ ਇਕੱਲਾ ਵਿਰੋਧ ਨਹੀਂ ਚਾਹੀਦਾ। ਕਿਸੇ ਵੀ ਧਰਮ ਦੇ ਬਾਰੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਸ਼ਰਾਰਤ ਕਰਦਾ, ਉਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਦੇ ਅੰਦਰ ਪਿਛਲੇ ਲੰਬੇ ਸਮੇਂ ਤੋਂ ਧਾਰਮਿਕ ਤੌਰ ਤੇ ਸ਼ੋਸ਼ਣ ਕੀਤੇ ਜਾਂਦੇ ਨੇ। ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸੰਬੰਧ ਦੇ ਵਿੱਚ ਦੇਸ਼ ਦੀ ਸਰਕਾਰ ਤੱਕ ਬਹੁਤ ਵਾਰ ਪਹੁੰਚ ਕਰ ਚੁੱਕੀ ਹੈ, ਲਿਖਤੀ ਤੌਰ ਤੇ ਪੱਤਰ ਦੇ ਚੁੱਕੀ ਹੈ ਕਿ ਸਿੱਖਾਂ ਦੇ ਬਾਰੇ ਦੇ ਵਿੱਚ ਇਤਿਹਾਸ ਵਿਗਾੜਨਾ, ਤਸਵੀਰਾਂ ਪੇਸ਼ ਕਰਨੀਆਂ, ਇਸ ਤਰ੍ਹਾਂ ਦੀਆਂ ਜਿਹੜੀਆਂ ਪਿਛਲੇ ਸਮੇਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਬੜੀਆਂ ਦੁਖਦਾਈ ਨੇ। ਅੱਜ ਵੀ ਇੱਕ ਪੋਸਟਰ ਰਿਲੀਜ਼ ਹੋਇਆ ਜਿਸ ਦੇ ਵਿੱਚ ਇੱਕ ਫਿਲਮੀ ਐਕਟਰ Aamir Khaan ਨੂੰ ਗੁਰੂ ਨਾਨਕ ਦੇਵ ਜੀ ਵਰਗਾ ਬਣਾ ਕੇ ਪੇਸ਼ ਕੀਤਾ ਗਿਆ ਤੇ ਇੱਕ ਖਾਸ ਜਿਹੜੀ ਹੈ ਸਾਈਟ ਦੇ ਉੱਤੋਂ ਉਹਨੂੰ ਪਾਇਆ ਗਿਆ ਤੇ ਟੀ ਸੀਰੀਜ਼ ਦਾ ਲੋਗੋ ਵੀ ਉਹ 'ਚ ਦਿਖਾਇਆ ਗਿਆ। ਇਸ ਗੱਲ ਦੀ ਭਾਵੇਂ ਕਿ ਸਾਰੇ ਪਾਸਿਆਂ ਤੋਂ ਬੜੀ ਇਸ ਗੱਲ ਦੀ ਨਿਖੇਧੀ ਹੈ, ਪਰ ਉੱਥੇ ਕਿਹਾ ਜਾ ਰਿਹਾ ਕਿ ਨਵੀਂ ਤਕਨੀਕ AI ਰਾਹੀਂ ਉਹ ਬਣਾਇਆ ਗਿਆ। ਅਸੀਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਜਿਹੇ ਕਾਰਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਰਹਿੰਦੇ ਹਾਂ, ਪਰ ਅਸੀਂ ਇਹ ਖੁੱਲ੍ਹ ਕੇ ਕਹਿੰਦੇ ਹਾਂ ਕਿ ਇਹ ਜਿਹੜਾ ਹਿੰਦੁਸਤਾਨ ਹੈ, ਇਹ ਵੱਖ-ਵੱਖ ਧਰਮਾਂ ਦਾ ਇੱਕ ਸੁਮੇਲ ਹੈ। ਸਿੱਖ ਧਰਮ ਦੇ ਗੁਰੂ ਸਾਹਿਬਾਨ ਨੇ ਸਭ ਧਰਮਾਂ ਦਾ ਸਤਿਕਾਰ ਕਰਨਾ ਸਿਖਾਇਆ ਤੇ ਇੱਥੇ ਜਿਹੜੇ ਇਹ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਕਿਸੇ ਵੀ ਧਰਮ ਦੇ ਖਿਲਾਫ ਕੋਈ ਇਸ ਤਰ੍ਹਾਂ ਦਾ ਸ਼ੋਸ਼ਣ ਹੁੰਦਾ, ਕਿਸੇ ਦੀ ਭਾਵਨਾ ਨਾਲ ਖਿਲਵਾੜ ਹੁੰਦਾ, ਉਹ ਮਾੜਾ ਵਾ। ਤੇ ਪਰ ਸਰਕਾਰਾਂ ਇਸ ਗੱਲ ਤੇ ਚਿੰਤਤ ਦਿਖਾਈ ਨਹੀਂ ਦੇ ਰਹੀਆਂ, ਤਾਂ ਹੀ ਅਜਿਹੀਆਂ ਗੱਲਾਂ, ਅਜਿਹੀਆਂ ਤਸਵੀਰਾਂ, ਅਜਿਹੇ ਜਿਹੜੇ ਪਲੇਟਫਾਰਮ ਜਿਹੜੇ ਦਿਖਾਈ ਦਿੰਦੇ ਨੇ। ਭਾਵੇਂ ਕਿ ਕੁਝ ਜਥੇਬੰਦੀਆਂ ਨੇ, ਭਾਵੇਂ ਸਰਕਾਰ ਨਾਲ ਸੰਬੰਧਿਤ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਪਰ ਅਸੀਂ ਇਹ ਕਹਿੰਦੇ ਹਾਂ ਕਿ ਇਕੱਲਾ ਵਿਰੋਧ ਨਹੀਂ ਚਾਹੀਦਾ। ਕਿਸੇ ਵੀ ਧਰਮ ਦੇ ਬਾਰੇ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਸ਼ਰਾਰਤ ਕਰਦਾ, ਉਹਨੂੰ ਵੱਡੀ ਸਜ਼ਾ ਦੇਣੀ ਚਾਹੀਦੀ ਆ ਤਾਂ ਕਿ ਕੋਈ ਵੀ ਕਿਸੇ ਦੀ ਆਸਥਾ ਨਾਲ ਖਿਲਵਾੜ ਨਾ ਕਰੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਗੱਲ ਦੀ ਪੁਰਜ਼ੋਰ ਸਰਕਾਰ ਤੋਂ ਮੰਗ ਕਰਦੀ ਹੈ। ਅਜਿਹੀਆਂ ਘਿਨਾਉਣੀਆਂ ਹਰਕਤਾਂ ਦੇ ਖਿਲਾਫ ਪਹਿਲਾਂ ਵੀ ਸਰਕਾਰ ਕੋਲ ਲਿਖਤੀ ਭੇਜ ਚੁੱਕੇ ਹਾਂ, ਹੁਣ ਵੀ ਅਸੀਂ ਇਸ ਗੱਲ ਦਾ ਉਹਨਾਂ ਨੂੰ ਲਿਖਤੀ ਭੇਜ ਰਹੇ ਹਾਂ ਤੇ ਇਹਦੀ ਡਟ ਕੇ ਨਿੰਦਾ ਵੀ ਕਰਦੇ ਹਾਂ। ਕਿਸੇ ਵੀ ਧਰਮ ਨਾਲ ਕੀਤੇ ਜਾ ਰਹੇ ਖਿਲਵਾੜ ਦੇ ਖਿਲਾਫ ਅਸੀਂ ਡਟ ਕੇ ਵੱਲੋਂ ਖੜਦੇ ਹਾਂ।